ਪਰੇ ਹਟ ਜਾ।
ਉਹ ਦੇਖੋ ਕਿੱਦਾਂ ਕਿੱਦਾਂ ਦੇ ਕੀੜੇ ਆ ਭਰਾਵਾ ਵਿੱਚ।
ਪਾਣੀ ਆ, ਪਾਣੀ 'ਚ ਬਰਸਾਤਾਂ 'ਚ ਇਦਾਂ ਦੇ ਕੀੜੇ ਜਿਹੇ ਪੈਂਦੇ ਆ। ਤੈਨੂੰ ਕੀ ਹੋਇਆ ਹੈ? ਇੱਧਰ ਆ। ਹਾਏ। ਹਾਂ, ਹਟ ਜਾ ਇੱਕ ਮਿੰਟ। ਇੰਨਾ ਜ਼ਿਆਦਾ ਮੀਂਹ ਹੋਇਆ ਨਾ, ਮੀਂਹ ਕੱਲ੍ਹ ਦਾ ਪਾਣੀ ਵੀ ਨਹੀਂ ਆਇਆ ਹੈਗਾ। ਉੱਧਰ ਸਾਡੇ ਵਾਲੇ ਬੰਨੇ ਬੱਤੀ ਹੈਗੀ, ਦੂਜੇ ਬੰਨੇ ਬੱਤੀ ਨਹੀਂ ਆਈ ਹੈਗੀ ਤੇ ਬਹੁਤ ਜ਼ਿਆਦਾ ਹੜ੍ਹ ਆਇਆ ਵਾ ਸਾਡੇ ਬੰਨੇ। ਚਲੋ ਜਾ ਬਾਬਾ ਜੀ ਨੇ ਸੁੱਖ ਹੀ ਰੱਖਿਆ ਹੋਇਆ ਹੈ ਤੇ ਬਾਬਾ ਜੀ ਸੁੱਖ ਰੱਖੇ। ਜਿੱਥੇ ਵੀ ਹੜ੍ਹ ਵਗੈਰਾ ਆਏ ਵੇ ਨਾ, ਉੱਥੇ ਵੀ ਚਲੋ ਜਾਨ ਮਾਲ ਦਾ ਨੁਕਸਾਨ ਨਾ ਹੁਣ ਹੋਵੇ। ਜਿੰਨਾ ਹੋ ਗਿਆ ਉਨਾ ਤਾਂ ਚਲੋ ਹੁਣ ਹੈ ਨਾ, ਕੁਛ ਨਹੀਂ ਕਹਿ ਸਕਦੇ, ਰੱਬ ਆਪਣੇ ਕਿਹੜੇ ਰੰਗਾਂ ਵਿੱਚ ਰਾਜ਼ੀ ਹੈ। ਚੱਲ ਪਹਿਲਾਂ ਮੈਂ ਦੇਖਾਂ ਪਾਣੀ ਆਇਆ ਵੀ ਹੈਗਾ ਕਿ ਨਹੀਂ। ਪਾਣੀ ਹੈ ਹੀ ਨਹੀਂ।
ਆਟਾ ਮੈਂ ਕਿਹਾ ਸ਼ਾਇਦ ਗੁੱਝਿਆ ਸੀ, ਇਸ ਕਰਕੇ ਮੈਂ ਫਿਰ ਔਨ ਕਰ ਦਿੱਤੀ ਸੀਗਾ ਗੈਸ, ਬਟ ਆਟਾ ਗੁੱਝਿਆ ਹੀ ਨਹੀਂ ਸੀਗਾ। ਚਲ ਥੋੜ੍ਹਾ ਜਿਹਾ ਆਟਾ ਗੁੰਨ ਲੈਂਦੀ ਹਾਂ। ਲੋ ਜੀ, ਸ਼ਾਮ ਦਾ ਟਾਈਮ ਸੀ, ਹੁਣ ਥੋੜ੍ਹਾ ਥੋੜ੍ਹਾ ਮੀਂਹ ਤਾਂ ਹਟ ਗਿਆ ਸੀ। ਮੈਂ ਉੱਦਾਂ ਬਾਹਰ ਹੀ ਦੇਖਦੀ ਪਈ ਸੀਗੀ ਮੀਂਹ ਦਾ। ਤੇ ਇੱਧਰ ਮੈਂ ਆਟਾ ਗੁੰਨਣ ਤੋਂ ਪਹਿਲਾਂ ਨਾ ਮੈਂ ਕਿਹਾ ਚਲੋ ਇਹਦੇ ਵਿੱਚ ਇੱਦਾਂ ਕਰਦੇ ਤੇਲ ਪਾ ਲੈਂਦੇ। ਤੇਲ ਪਾ ਕੇ ਆਟਾ ਗੁੰਨੂਗੇ ਤੇ ਇੱਕ ਤਾਂ ਆਟਾ ਛੇਤੀ ਗੁੰਨਦਾ ਤੇ ਰੋਟੀਆਂ ਵੀ ਹੈ ਨਾ ਵਧੀਆ ਹੀ ਆਉਂਦੀਆਂ। ਤੇ ਬਸ ਇੱਧਰ ਗੈਸ ਵਗੈਰਾ ਸੀਗੀ, ਪਹਿਲਾਂ ਰੋਟੀ ਬਣਾਉਣ ਤੋਂ ਪਹਿਲਾਂ ਇਹ ਮੈਂ ਸਾਫ਼ ਕਰ ਲੈਣੀ ਚੰਗੀ ਤਰ੍ਹਾਂ। ਕੰਮ ਬਹੁਤ ਆ, ਕੰਮ ਕਰਨ ਨੂੰ ਦਿਲ ਵੀ ਨਹੀਂ ਕਰਦਾ। ਇੱਕ ਮੀਂਹ ਦੇ ਵਿੱਚ ਡੰਗਰਾਂ ਦਾ ਵੀ ਬੁਰਾ ਹਾਲ ਹੋਇਆ ਪਿਆ, ਨਾ ਕੋਈ ਸਾਫ਼ ਸਫਾਈ ਦਾ ਹੈਗਾ। ਜਿੱਧਰ ਹੜ੍ਹ ਆਏ ਉੱਧਰ ਤਾਂ ਬਹੁਤ ਮੰਦਾ ਹਾਲ ਆ। ਰੱਬ ਅੱਗੇ ਅਰਦਾਸ ਕਰਦੇ ਵੀ ਮੀਂਹ ਠਾ ਦੇ ਹੁਣ। ਪਤਾ ਨਹੀਂ ਕਿੱਦਾਂ ਦਾ ਪਾਪ ਦੁਨੀਆ ਤੋਂ ਹੋ ਗਿਆ ਹੈ ਨਾ, ਆਪਣੇ ਲੋਕਾਂ ਤੋਂ, ਦੁਨੀਆ ਤੋਂ ਹੀ ਸਮਝ ਲਓ ਹੋ ਗਿਆ, ਜਿਹੜਾ ਇੰਨੀ ਵੱਡੀ ਸਜ਼ਾ ਰੱਬ ਦੇ ਰਿਹਾ। ਜਿੰਨਾ ਵੀ ਆਪਾਂ ਰੀਲ ਦੇਖੀਏ ਨਾ, ਕੋਈ ਵੀ ਤੁਸੀਂ ਦੇਖ ਲਓ, ਜਿਹੜਾ ਵੀ ਚੈਨਲ ਚੱਲਦੇ ਆ, ਯੂਟਿਊਬ ਹੋ ਗਿਆ, ਫੇਸਬੁੱਕ ਹੋ ਗਿਆ, ਸਨੈਪਚੈਟ ਹੋ ਗਈਆਂ ਜਾਂ ਦੂਏ ਹੋ ਗਏ ਨਾ, ਉਹਨਾਂ 'ਤੇ ਸਾਰਿਆਂ 'ਤੇ ਬਸ ਆਹੀ ਪਾਣੀ ਦੀ ਮਾਰ ਬਾਰੇ ਹੀ ਦੱਸਿਆ ਕਰਦੇ ਤੇ ਦੇਖ ਕੇ ਇੰਨੀ ਰੋਣਾ ਆਉਂਦਾ ਨਾ, ਵੀਡੀਓ ਦੇਖ ਕੇ ਬਹੁਤ ਔਖਾ ਹੋਇਆ ਪਿਆ, ਕਿਆ ਕਰੀਏ। ਚਲੋ ਰੱਬ ਸਾਰਿਆਂ ਦਾ ਭਲਾ ਕਰੇ ਭਈ, ਇਹੀ ਅਰਦਾਸ ਹੈ ਰੱਬ ਅੱਗੇ ਵੀ ਹੁਣ ਬਖਸ਼ ਦੇ ਜੋ ਗਲਤੀ ਹੋ ਗਈ ਆ ਨਾ, ਬਸ ਮਿਹਰ ਹੀ ਰੱਖ, ਹੁਣ ਮੀਂਹ ਨਾ ਪਾ। ਦੱਸ ਮਾਤਾ, ਕਾਹਦੇ ਛਿੱਕਾਂ ਲੱਗ ਗਈਆਂ? ਕਾਹਦੇ ਛਿੱਕਾਂ ਲੱਗ ਗਈਆਂ? ਕੜ੍ਹੀ ਨਾਲ ਛਿੱਕਾਂ ਲੱਗਦੀਆਂ? ਤੇ ਮੈਂ ਮੂੰਗੀ ਮਸਰੇ ਦੀ ਵੀ ਬਣਾਈ ਸੀਗੀ, ਉਹ 'ਚ ਮਿਰਚ ਜ਼ਿਆਦੇ ਆ ਨਾ। ਨਹੀਂ, ਮੈਂ ਪਤਾ ਕੀ ਕਰਨਾ ਹੁਣ, ਮੈਂ ਗਰਮ ਕਰਕੇ ਰੱਖ ਲਈ ਆ ਫਰਿੱਜ 'ਚ ਲਾ ਕੇ, ਤੇ ਕੱਲ੍ਹ ਨੂੰ ਮੈਂ ਦਾਲ ਵਾਲੇ ਆਟੇ 'ਚ ਗੁੰਨ ਕੇ ਪਰੌਂਠੇ ਲਾ ਦੇਣੇ ਇਹਦੇ। ਰੋਟੀ ਬਣਾ ਲਾਂਗੇ ਚਾਹ ਤੇ ਪਿਆਜ਼ ਨਾਲ, ਚਾਹ ਨਾਲ ਹੋ ਜੂਗੀ, ਨਹੀਂ ਤਾਂ ਦਹੀਂ ਨਾਲ।
ਇੱਧਰਲੀ ਲਾਈਟ ਹੈ ਨਹੀਂ ਠੀਕ ਹੋਈ ਹੈ ਜਾਂ ਉੱਧਰ ਵਾਲੀ? ਉੱਧਰਲੀ ਪਾਣੀ ਵਾਲੀ ਲਾਈਟ ਨਹੀਂ ਠੀਕ ਹੋਈ ਹੈਗੀ। ਦੀਦੀ ਕਹਿੰਦੀ ਅਸੀਂ ਤਾਂ ਤਿੰਨ ਕੁ ਟੈਂਕੀਆਂ ਰੱਖ ਲਈਆਂ, ਤਾਂ ਸਾਨੂੰ ਵੀ ਲੋੜ ਨਹੀਂ ਪੈਂਦੀ ਚਲਾਉਣ ਦੀ ਮੋਟਰ ਇੰਨੀ। ਉਹ ਤਾਂ ਸਾਡੇ ਕਰਕੇ ਚਲਾਈ ਹੈ ਕਿ ਚਲ ਪਾਣੀ, ਮੈਂ ਕਿਹਾ ਪੀਣ ਨੂੰ ਵੀ ਨਹੀਂ ਹੈਗਾ। ਹੁਣ ਸ਼ਾਮ ਤੱਕ, ਰਾਤ ਆ, ਦੇਖੋ ਜੇ ਪਾਣੀ ਆ ਗਿਆ ਠੀਕ ਹੈ, ਨਹੀਂ ਤਾਂ ਫਿਰ ਭਾਂਡੇ ਤਾਂ ਸਵੇਰ ਨੂੰ ਹੀ ਮਾਂਜ ਹੋਣੇ ਆ। ਨਹੀਂ ਤਾਂ ਬਾਹਰ ਦੇਖਦੀ ਹਾਂ, ਬਾਹਰ ਮਾਂਜ ਲੈਂਦੇ। ਹਾਂਜੀ, ਕਿੱਥੇ ਹੈ ਲਾਈਟ? ਇਨਵਾਈਟਰ ਹੀ ਚੱਲਦਾ ਪਿਆ। ਇਨਵਾਈਟਰ ਤੇ ਜਨਰੇਟਰ, ਹੁਣ ਤੇਲ ਲੈ ਕੇ ਆਏ ਸੀਗੇ। ਮੈਂ ਤਾਂ ਕਿਹਾ, ਮੈਂ ਕਿਹਾ ਤੁਸੀਂ ਸਾਨੂੰ ਦੱਸਤਾ ਬੱਤੀ ਨਹੀਂ ਹੈਗੀ, ਮੈਂ ਕਿਹਾ ਨਹੀਂ ਤਾਂ ਅਸੀਂ ਤਾਂ ਪਾਣੀ ਵਰਤੀ ਜਾਣਾ, ਅਸੀਂ ਕਹਿਣਾ ਸੀ ਸ਼ਾਮ ਨੂੰ ਆਈ ਜਾਣੀ ਹੈ। ਮੰਮੀ, ਮੀਂਹ ਲੱਗਾ, ਮੀਂਹ 'ਚ ਅਸੀਂ ਜਦ ਹਰਿਆਣੇ ਗਏ ਨਾ, ਤਾਂ ਬਿਜਲੀ ਵਾਲੇ ਵਿਚਾਰੇ ਮੀਂਹ 'ਚ ਹੀ ਲੱਗੇ ਵੇ ਸਹੀ ਕਰਨ। ਸ਼ਾਇਦ ਇਹੀ ਬੱਤੀ ਠੀਕ, ਵੱਡੀ ਬੱਤੀ ਸਹੀ ਕਰਦੇ ਹੋਊਗੇ। ਹੋਰ ਮੈਂ ਕਿਹਾ ਦੱਸ ਤਾਂ ਸਹੀ। ਬੜਾ ਹੀ ਪਾਣੀ ਆਇਆ ਵਾ, ਘਰਾਂ ਦੇ ਘਰ ਰੁੜ ਗਏ ਆ। ਸਾਹਮਣੇ ਕਰੋੜਾਂ ਦੀਆਂ ਕੋਠੀਆਂ। ਦੇਖ ਲਓ, ਇੱਥੇ ਆ ਕੇ ਬੱਸ ਹੋ ਜਾਂਦੀ ਬੰਦੇ ਦੀ, ਹੈਂ। ਪਾਣੀ ਨਾਲ ਵੀ ਨਹੀਂ ਬੰਦਾ ਲੜ ਸਕਦਾ।